ਡਿਸ਼ ਟੀਵੀ ਜ਼ਿੰਕ ਬਾਕਸ, ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ, ਪੰਜਾਬੀ ਚੈਨਲ ਸਾਰੇ। ਨੌਂ ਵਾਟ ਐਲ ਈ ਡੀ ਬਲਬ ਬਿਨੇ ਕੰਪਨੀ ਅਤੇ ਵਿਕਟਰ ਕੰਪਨੀ ਦੇ, ਦਸ ਪੰਜ ਸੌ ਰੁਪਏ ਵਿੱਚ ਦਸ ਪੀਸ, ਇੱਕ ਸਾਲ ਦੀ ਫੁੱਲ ਗਰੰਟੀ। ਪਾਣੀ ਗਰਮ ਕਰਨ ਵਾਲਾ ਰਾਡ, ਫੁੱਲ ਗਰੰਟੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਨੇੜੇ ਬੱਸ ਸਟੈਂਡ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਨੇੜੇ ਬੱਸ ਸਟੈਂਡ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਵਿੱਚ ਤੇਰ੍ਹਵੀਂ ਦੁਕਾਨ, ਸੱਜੇ ਹੱਥ, ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਡਿਸ਼ ਟੀਵੀ ਜ਼ਿੰਕ ਬਾਕਸ, ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ, ਪੰਜਾਬੀ ਚੈਨਲ ਸਾਰੇ। ਨੌਂ ਵਾਟ ਐਲ ਈ ਡੀ ਬਲਬ ਬਿਨੇ ਕੰਪਨੀ ਅਤੇ ਵਿਕਟਰ ਕੰਪਨੀ ਦੇ, ਦਸ ਪੰਜ ਸੌ ਰੁਪਏ ਵਿੱਚ ਦਸ ਪੀਸ, ਇੱਕ ਸਾਲ ਦੀ ਫੁੱਲ ਗਰੰਟੀ। ਪਾਣੀ ਗਰਮ ਕਰਨ ਵਾਲਾ ਰਾਡ, ਫੁੱਲ ਗਰੰਟੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਨੇੜੇ ਬੱਸ ਸਟੈਂਡ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਨੇੜੇ ਬੱਸ ਸਟੈਂਡ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਵਿੱਚ ਤੇਰ੍ਹਵੀਂ ਦੁਕਾਨ, ਸੱਜੇ ਹੱਥ, ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਡਿਸ਼ ਟੀਵੀ ਜ਼ਿੰਕ ਬਾਕਸ, ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ, ਪੰਜਾਬੀ ਚੈਨਲ ਸਾਰੇ। ਨੌਂ ਵਾਟ ਐਲ ਈ ਡੀ ਬਲਬ ਬਿਨੇ ਕੰਪਨੀ ਅਤੇ ਵਿਕਟਰ ਕੰਪਨੀ ਦੇ, ਦਸ ਪੰਜ ਸੌ ਰੁਪਏ ਵਿੱਚ ਦਸ ਪੀਸ, ਇੱਕ ਸਾਲ ਦੀ ਫੁੱਲ ਗਰੰਟੀ। ਪਾਣੀ ਗਰਮ ਕਰਨ ਵਾਲਾ ਰਾਡ, ਫੁੱਲ ਗਰੰਟੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਨੇੜੇ ਬੱਸ ਸਟੈਂਡ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਨੇੜੇ ਬੱਸ ਸਟੈਂਡ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਵਿੱਚ ਤੇਰ੍ਹਵੀਂ ਦੁਕਾਨ, ਸੱਜੇ ਹੱਥ, ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਡਿਸ਼ ਟੀਵੀ ਜ਼ਿੰਕ ਬਾਕਸ, ਰੇਟ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ, ਪੰਜਾਬੀ ਚੈਨਲ ਸਾਰੇ। ਨੌਂ ਵਾਟ ਐਲ ਈ ਡੀ ਬਲਬ ਬਿਨੇ ਕੰਪਨੀ ਅਤੇ ਵਿਕਟਰ ਕੰਪਨੀ ਦੇ, ਦਸ ਪੰਜ ਸੌ ਰੁਪਏ ਵਿੱਚ ਦਸ ਪੀਸ, ਇੱਕ ਸਾਲ ਦੀ ਫੁੱਲ ਗਰੰਟੀ। ਪਾਣੀ ਗਰਮ ਕਰਨ ਵਾਲਾ ਰਾਡ, ਫੁੱਲ ਗਰੰਟੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਪੀ ਆਰ ਟੀ ਸੀ ਡਿਪੂ, ਚੁੰਗੀ ਵਾਲੀ ਗਲੀ ਦੇ ਵਿੱਚ ਸੱਜੇ ਹੱਥ।